ਜਦੋਂ ਮੈਂ ਸਿਰਫ ਤੇਰਾਂ ਕੁ ਸਾਲ ਦੀ ਹੋਈ ਤਾਂ ਮੇਰੇ ਪਿਓ ਨੇ ਮੇਰਾ ਵਿਆਹ ਇੱਕ ਪੰਜਾਹ ਸਾਲ ਦੇ ਬੁੱਢੇ ਨਾਲ ਕਰ ਦਿੱਤਾ। ਮੇਰੇ ਬੁੱਢੇ ਘਰ ਵਾਲੇ ਨੇ ਮੈਨੂੰ ਟੀਕਾ ਲਗਾ ਕੇ ਸਮੇਂ ਤੋਂ ਪਹਿਲਾਂ ਹੀ ਜਵਾਨ ਕਰ ਦਿੱਤਾ ਤੇ ਫਿਰ ਇੱਕ ਕੋਠੇ ਤੇ ਵੇਚ ਦਿੱਤਾ। ਉੱਥੇ ਮੇਰੇ ਨਾਲ ਜਾਨਵਰਾਂ ਵਰਗਾ ਵਰਤਾਓ ਕੀਤਾ ਗਿਆ। ਮੈਂ ਜਿਸ ਦਲਦਲ ਵਿੱਚ ਫਸ ਗਈ ਸੀ, ਉੱਥੋਂ ਨਿਕਲਣ ਲਈ ਕੋਈ ਵੀ ਹੋਰ ਰਸਤਾ ਨਹੀਂ ਸੀ। ਹਰ ਰਾਤ ਮੇਰੇ ਨਾਲ। ਪਰ ਦਸ ਸਾਲਾਂ ਬਾਅਦ ਜਦੋਂ ਮੈਂ ਆਪਣੇ ਪਿਓ ਨੂੰ ਮਿਲੀ ਤਾਂ ਉਹਦੀਆਂ ਚੀਕਾਂ ਨਿਕਲ ਗਈਆਂ, ਕਿਉਂਕਿ ਮੇਰਾ ਨਾਮ ਰੀਨਾ ਹੈ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਨੂੰ ਨਹੀਂ ਪਤਾ ਸੀ ਕਿ ਮੇਰਾ ਨਾਮ ਕੀ ਰੱਖਿਆ ਸੀ। ਬਸ ਮੈਨੂੰ ਇਹ ਪਤਾ ਸੀ ਕਿ ਮੈਂ ਮਨਹੂਸ ਹਾਂ, ਕਿਉਂਕਿ ਮੇਰਾ ਪਿਓ ਮੈਨੂੰ ਇਹ ਕਹਿ ਕੇ ਬੁਲਾਉਂਦਾ ਸੀ। ਮੈਨੂੰ ਲੱਗਦਾ ਸੀ ਕਿ ਮੇਰਾ ਨਾਮ ਵੀ ਇਹੀ ਆ। ਜਦੋਂ ਮੈਂ ਪੰਜ ਸਾਲ ਦੀ ਹੋਈ ਤਾਂ ਮੈਨੂੰ ਪਤਾ ਲੱਗਿਆ ਕਿ ਮੇਰਾ ਨਾਮ ਰੀਨਾ ਹੈ। ਮੇਰਾ ਪਿਓ ਮੈਨੂੰ ਮਨਹੂਸ ਕਹਿ ਕੇ ਬੁਲਾਉਂਦਾ ਸੀ। ਮੈਨੂੰ ਨਹੀਂ ਪਤਾ ਸੀ ਕਿ ਕਦੀ ਮੇਰੇ ਪਿਓ ਨੇ ਮੈਨੂੰ ਆਪਣੇ ਸੀਨੇ ਨਾਲ ਲਾਇਆ ਹੋਵੇ, ਆਪਣੀ ਧੀ ਵੀ ਕਿਹਾ ਹੋਵੇ ਜਾਂ ਕਦੀ ਪਿਆਰ ਨਾਲ ਸਿਰ ਤੇ ਹੱਥ ਰੱਖਿਆ ਹੋਵੇ। ਉਹ ਹਰ ਵੇਲੇ ਮੇਰੀ ਮਾਂ ਨਾਲ ਲੜਦਾ ਰਹਿੰਦਾ ਸੀ। ਕਹਿੰਦਾ ਸੀ ਕਿ ਤੂੰ ਵੀ ਮਨਹੂਸ ਆਂ, ਤੇਰੀ ਕੁੜੀ ਵੀ ਮਨਹੂਸ ਆ। ਮੇਰੀ ਮਾਂ ਚੁੱਪ ਹੋ ਜਾਂਦੀ ਸੀ। ਮੇਰੇ ਮਾਂ ਪਿਓ ਦੇ ਜ਼ੁਲਮ ਸਹਿ ਸਹਿ ਕੇ ਬਿਮਾਰ ਰਹਿਣ ਲੱਗ ਪਈ, ਪਰ ਹਜੇ ਤੱਕ ਜਿੰਦਾ ਸੀ। ਮੇਰੇ ਹੰਝੂ ਪੂੰਝਣ ਵਾਲਾ ਤਾਂ ਕੋਈ ਸੀ, ਪਰ ਮੇਰੇ ਕੋਲ ਇੱਦਾਂ ਦੀ ਗੋਦ ਸੀ ਜਿੱਥੇ ਜਾ ਕੇ ਮੈਂ ਲੁਕ ਜਾਂਦੀ ਸੀ ਤੇ ਕੁਝ ਸਮੇਂ ਲਈ ਆਪਣੇ ਪਿਓ ਦੀਆਂ ਕਹੀਆਂ ਗੱਲਾਂ ਨੂੰ ਭੁੱਲ ਜਾਂਦੀ ਸੀ। ਮੇਰਾ ਪਿਓ ਮੈਨੂੰ ਤੇ ਮੇਰੀ ਮਾਂ ਨੂੰ ਇਸ ਲਈ ਨਫ਼ਰਤ ਕਰਦਾ ਸੀ ਕਿਉਂਕਿ ਮੇਰੇ ਜਨਮ ਤੋਂ ਬਾਅਦ ਮੇਰੀ ਮਾਂ ਦੁਬਾਰਾ ਮਾਂ ਨਾ ਬਣ ਸਕੀ। ਮੇਰਾ ਪਿਓ ਨੂੰ ਮੁੰਡਾ ਚਾਹੇ ਨਹੀਂ ਦੇ ਸਕਦੀ ਸੀ, ਕਿਉਂਕਿ ਮੇਰੇ ਜਨਮ ਤੋਂ ਮੇਰੀ ਮਾਂ ਦੀ ਡਿਲੀਵਰੀ ਦਾ ਕੇਸ ਖਰਾਬ ਹੋ ਗਿਆ ਸੀ। ਮੇਰੀ ਮਾਂ ਦੀ ਬੱਚੇਦਾਨੀ ਡਾਕਟਰ ਨੂੰ ਕੱਢਣੀ ਪਈ ਸੀ। ਮੇਰੇ ਪਿਓ ਨੂੰ ਲੱਗਦਾ ਸੀ ਕਿ ਮੇਰੇ ਕਰਕੇ ਹੀ ਉਹਨਾਂ ਦੇ ਖਾਨਦਾਨ ਨੂੰ ਚਿਰਾਗ ਨਹੀਂ ਮਿਲ ਸਕਿਆ, ਇਸ ਲਈ ਉਹ ਮੇਰੇ ਤੇ ਮੇਰੀ ਮਾਂ ਤੋਂ ਨਫ਼ਰਤ ਕਰਦਾ ਸੀ। ਜਦੋਂ ਮੈਂ ਬਾਰਾਂ ਸਾਲ ਦੀ ਹੋਈ ਤਾਂ ਮੇਰੀ ਮਾਂ ਮੰਜੇ ਤੇ ਹੀ ਪੈ ਗਈ। ਮੇਰੇ ਪਿਓ ਨੇ ਮੇਰਾ ਸਕੂਲ ਵਿੱਚ ਦਾਖਲਾ ਨਹੀਂ ਕਰਵਾਇਆ ਸੀ। ਕਹਿੰਦਾ ਸੀ, ਤੇਰੇ ਤੇ ਮੈਂ ਪੈਸੇ ਕਿਉਂ ਖਰਚ ਕਰਾਂ, ਮੇਰੇ ਕੋਲ ਹਰਾਮ ਦੀ ਕਮਾਈ ਨਹੀਂ ਹੈ। ਮੇਰਾ ਵੱਸ ਚੱਲੇ ਤਾਂ ਤੈਨੂੰ ਦੋ ਵਕਤ ਦੀ ਰੋਟੀ ਵੀ ਨਾ ਖਾਣ ਦੇਵਾਂ। ਪਤਾ ਨਹੀਂ ਕਿੱਦਾਂ ਦਾ ਮੇਰਾ ਪਿਓ ਸੀ, ਉਹਦੇ ਦਿਲ ਵਿੱਚ ਮੇਰੇ ਲਈ ਕੋਈ ਵੀ ਤੜਫ ਤੇ ਪਿਆਰ ਨਹੀਂ ਸੀ। ਮੈਂ ਤਾਂ ਸੁਣਿਆ ਸੀ ਕਿ ਧੀ ਦੇ ਹੰਝੂ ਦੇਖ ਕੇ ਪਿਓ ਤੜਫ ਜਾਂਦੇ ਹਨ। ਮੈਂ ਕਦੀ ਵੀ ਇੱਦਾਂ ਦਾ ਪਿਓ ਦੇਖਦੀ ਤਾਂ ਮੇਰੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਸੀ। ਕਦੀ ਸੋਚਦੀ ਸੀ ਕਿ ਕਾਸ਼ ਮੇਰਾ ਵੀ ਪਿਓ ਮੈਨੂੰ ਕਦੇ ਪਿਆਰ ਨਾਲ ਬੁਲਾਉਂਦਾ, ਜਿੱਦਾਂ ਮੇਰੀਆਂ ਸਹੇਲੀਆਂ ਦੇ ਪਿਓ ਕਰਦੇ ਸੀ। ਪਰ ਸ਼ਾਇਦ ਇਹੀ ਦੁੱਖ ਸੀ ਜੋ ਮੇਰੇ ਨਾਲ ਮੌਤ ਤੋਂ ਬਾਅਦ ਵੀ ਖਤਮ ਹੋਣਾ ਸੀ। ਹਜੇ ਮੇਰਾ ਇਹ ਦਰਦ ਨਹੀਂ ਘਟਿਆ ਸੀ ਕਿ ਮੇਰੇ ਤੇ ਇੱਕ ਹੋਰ ਦੁੱਖ ਪੈ ਗਿਆ। ਮੇਰੀ ਮਾਂ ਇੱਕ ਦਿਨ ਸੁੱਤੀ ਤੇ ਫਿਰ ਦੁਬਾਰਾ ਕਦੀ ਨਹੀਂ ਉੱਠੀ। ਮੈਂ ਉਸ ਦਿਨ ਬਹੁਤ ਜ਼ਿਆਦਾ ਰੋਈ ਸੀ, ਮਾਂ ਨੂੰ ਬਹੁਤ ਹਿਲਾਇਆ। ਮੇਰੀ ਮਾਂ ਮੈਨੂੰ ਛੱਡ ਕੇ ਚਲੀ ਗਈ ਸੀ। ਮੈਂ ਕਿਹਾ, ਮਾਂ ਉੱਠ ਜਾ, ਤੈਨੂੰ ਪਤਾ ਹੈ।
ਤੇਰੇ ਤੋਂ ਬਿਨਾਂ ਮੇਰਾ ਕੋਈ ਵੀ ਨਹੀਂ। ਮੈਨੂੰ ਕੌਣ ਆਪਣੇ ਸੀਨੇ ਨਾਲ ਲਾਊਗਾ? ਕੌਣ ਮੇਰੇ ਹੰਝੂਆਂ ਨੂੰ ਸਾਫ਼ ਕਰੂਗਾ? ਕੌਣ ਮੈਨੂੰ ਆਪਣੀ ਗੋਦ ਵਿੱਚ ਲੈ ਕੇ ਕਹੂਗਾ ਕਿ ਸਬਰ ਕਰ, ਰੱਬ ਤੈਨੂੰ ਤੇਰੇ ਸਬਰ ਦਾ ਫਲ ਜ਼ਰੂਰ ਦੇਊਗਾ। ਮਾਂ, ਮੈਨੂੰ ਤੇਰੇ ਨਾਲ ਰਹਿਣ ਦੀ ਆਦਤ ਹੈ, ਮੈਨੂੰ ਕਿੱਦਾਂ ਨੀਂਦ ਆਊਗੀ? ਮੈਂ ਬਹੁਤ ਜ਼ਿਆਦਾ ਰੋ ਰਹੀ ਸੀ, ਮੇਰੇ ਹੰਝੂ ਰੁਕ ਨਹੀਂ ਰਹੇ ਸੀ। ਮੈਂ ਆਪਣੀ ਮਾਂ ਦਾ ਮੁਰਦਾ ਸਰੀਰ ਦੇ ਸਾਹਮਣੇ ਮਿੰਨਤਾਂ ਕਰ ਰਹੀ ਸੀ, ਕਾਸ਼ ਕੋਈ ਚਮਤਕਾਰ ਹੋ ਜਾਵੇ ਤੇ ਮੇਰੀ ਮਾਂ ਇਸ ਗੂੜ੍ਹੀ ਨੀਂਦ ਵਿੱਚੋਂ ਉੱਠ ਜਾਵੇ। ਪਰ ਮੇਰੇ ਹੰਝੂ ਕਿਸੇ ਨੇ ਨਹੀਂ ਪੂੰਝੇ ਤੇ ਮੇਰੀ ਮਾਂ ਮੈਨੂੰ ਰੋਂਦੀ ਨੂੰ ਛੱਡ ਕੇ ਚਲੀ ਗਈ। ਉਸ ਦਿਨ ਪਾਪਾ ਬੜੇ ਚੁੱਪ ਜਿਹੇ ਸੀ। ਮੈਨੂੰ ਲੱਗਾ ਸ਼ਾਇਦ ਅੱਜ ਦੇ ਦਿਨ ਤੋਂ ਬਾਅਦ ਮੇਰੇ ਤੇ ਉਹਨਾਂ ਨੂੰ ਤਰਸ ਆ ਜਾਵੇਗਾ। ਅੱਜ ਦੇ ਦਿਨ ਤੋਂ ਬਾਅਦ ਉਹ ਮੈਨੂੰ ਆਪਣੇ ਸੀਨੇ ਨਾਲ ਲਾ ਕੇ ਤਸੱਲੀ ਦੇਵੇ ਕਿ ਨਾ ਰੋ ਧੀਏ, ਮੈਂ ਤੇਰੇ ਕੋਲ ਆ। ਪਰ ਇੱਦਾਂ ਦਾ ਨਹੀਂ ਹੋਇਆ। ਮੈਂ ਆਪਣੀ ਮਾਂ ਨੂੰ ਯਾਦ ਕਰਦੇ ਕਰਦੇ ਸੌਂ ਗਈ, ਪਰ ਉਸ ਰਾਤ ਜਿੰਨੀ ਤਕਲੀਫ ਮੈਨੂੰ ਸੀ, ਉਨੀ ਕਿਸੇ ਨੂੰ ਵੀ ਨਹੀਂ ਹੋਣੀ ਸੀ। ਉਸ ਤੋਂ ਜ਼ਿਆਦਾ ਦਰਦ ਮੈਂ ਆਪਣੀ ਮਾਂ ਦੇ ਮਰਨ ਤੇ ਦੂਜੇ ਦਿਨ ਸਹਿਆ ਸੀ। ਮੇਰੀ ਮਾਂ ਦੀ ਹਜੇ ਚਿਤਾ ਵੀ ਠੰਡੀ ਨਹੀਂ ਹੋਈ ਜਦੋਂ ਮੇਰੇ ਪਿਓ ਨੇ ਅਗਲੇ ਦਿਨ ਹੀ ਨਵੀਂ ਵਹੁਟੀ ਲੈ ਕੇ ਆ ਗਏ। ਸ਼ਾਇਦ ਮੇਰੇ ਪਿਓ ਨੂੰ ਮੇਰੇ ਮਾਂ ਦੇ ਮਰਨ ਦਾ ਇੰਤਜ਼ਾਰ ਸੀ। ਮੇਰੀ ਮਤਰੇਈ ਮਾਂ ਵੀ ਮੇਰੇ ਪਿਓ ਦੇ ਵਾਂਗ ਬੜੀ ਜ਼ਾਲਮ ਸੀ। ਮੇਰੇ ਤੋਂ ਸਾਰੇ ਘਰ ਦੇ ਕੰਮ ਕਰਾਉਂਦੀ ਸੀ, ਢਿੱਡ ਭਰ ਕੇ ਰੋਟੀ ਵੀ ਖਾਣ ਨੂੰ ਨਹੀਂ ਦਿੰਦੀ ਸੀ। ਮੇਰੇ ਪਿਓ ਨੂੰ ਕਹਿਣ ਲੱਗਦੀ ਕਿ ਤੇਰੀ ਧੀ ਸੱਚ ਵਿੱਚ ਮਨਹੂਸ ਹੈ। ਜਦੋਂ ਦੀ ਆ ਮੈਂ ਤੇਰੇ ਨਾਲ ਵਿਆਹ ਕਰਵਾ ਕੇ ਆਈ ਹਾਂ, ਉਦੋਂ ਦੀ ਮੈਂ ਬਿਮਾਰ ਰਹਿਣ ਲੱਗ ਪਈ। ਪਹਿਲਾਂ ਹੀ ਆਪਣੀ ਮਾਂ ਨੂੰ ਖਾ ਗਈ ਹੈ, ਹੁਣ ਕਿਤੇ ਮੈਨੂੰ ਵੀ ਨਾ ਖਾ ਜਾਵੇ। ਮੈਨੂੰ ਇਹ ਕੁੜੀ ਡਾਇਣ ਲੱਗਦੀ ਹੈ। ਇਹ ਸੁਣ ਕੇ ਮੈਂ ਆਪਣੇ ਹੰਝੂ ਵਹਾਉਣ ਲੱਗ ਜਾਂਦੀ। ਮੇਰੀ ਮਾਂ ਮੈਨੂੰ ਰਾਣੀ ਧੀ ਕਹਿੰਦੀ ਹੁੰਦੀ ਸੀ, ਕਹਿੰਦੀ ਸੀ ਤੇਰੇ ਵਰਗੀਆਂ ਸ਼ਹਿਜ਼ਾਦੀਆਂ ਤਾਂ ਕਿਸੇ ਕਿਸੇ ਘਰ ਹੁੰਦੀਆਂ ਵਾ, ਦੇਖ ਲਈ ਤੇਰਾ ਨਸੀਬ ਸ਼ਹਿਜ਼ਾਦੀਆਂ ਵਰਗਾ ਹੋਊਗਾ। ਉਹ ਸ਼ਾਇਦ ਮੇਰੀ ਸਕੀ ਮਾਂ ਸੀ, ਇਸ ਲਈ ਮੈਨੂੰ ਸ਼ਹਿਜ਼ਾਦੀ ਕਹਿੰਦੀ ਸੀ, ਪਰ ਸ਼ਾਇਦ ਮੈਂ ਤਾਂ ਮਨਹੂਸ ਸੀ, ਤਾਂ ਹੀ ਤਾਂ ਮੇਰੀ ਮਾਂ ਮਰ ਗਈ ਸੀ। ਮੈਂ ਆਪਣੇ ਹੰਝੂਆਂ ਨੂੰ ਪੂੰਝਣ ਲੱਗ ਪਈ ਤੇ ਇਹੀ ਕਹਿੰਦੀ ਸੀ ਕਿ ਜਦੋਂ ਮੇਰੀ ਮਾਂ ਦੀ ਮੈਨੂੰ ਯਾਦ ਆਉਂਦੀ ਸੀ ਕਿ ਮੈਂ ਘਰ ਦੇ ਕਿਸੇ ਖੂੰਜੇ ਵਿੱਚ ਬੈਠ ਕੇ ਰੋਣ ਲੱਗ ਜਾਂਦੀ ਸੀ। ਆਪਣੀ ਮਾਂ ਨੂੰ ਯਾਦ ਕਰਕੇ ਬਹੁਤ ਰੋਂਦੀ ਸੀ, ਕਿਉਂਕਿ ਮੇਰਾ ਪਿਓ, ਮੇਰੀ ਮਤਰੇਈ ਮਾਂ ਮੈਨੂੰ ਰੋਣ ਨਹੀਂ ਦਿੰਦੇ ਸੀ। ਮੈਂ ਜਦੋਂ ਰੋ ਕੇ ਆਪਣਾ ਦੁੱਖ ਹਲਕਾ ਕਰਕੇ ਬਾਹਰ ਨਿਕਲਦੀ ਤਾਂ ਮੇਰੀ ਮਤਰੇਈ ਮਾਂ ਮੈਨੂੰ ਬਹੁਤ ਮਾਰਦੀ ਸੀ। ਕਹਿੰਦੀ ਸੀ, ਇੰਨੀ ਕੁ ਉਮਰ ਵਿੱਚ ਤੂੰ ਆਪਣਾ ਯਾਰ ਬਣਾ ਲਿਆ ਜੋ ਰੋਜ਼ਾਨਾ ਤੂੰ ਗਾਇਬ ਹੋ ਜਾਂਦੀ ਆ, ਦੱਸ ਕਿਹਨੂੰ ਮਿਲਣ ਜਾਂਦੀ ਆ? ਉਹਨੂੰ ਮੈਨੂੰ ਵਾਲਾਂ ਤੋਂ ਖਿੱਚ ਕੇ ਪੁੱਛਿਆ ਤਾਂ ਮੇਰੀ ਜਾਨ ਹੀ ਨਿਕਲ ਗਈ ਸੀ। ਉਸ ਵਕਤ ਜਦੋਂ ਪਾਪਾ ਘਰ ਆਏ ਤਾਂ ਮੇਰੀ ਮਤਰੇਈ ਮਾਂ ਨੇ ਮੇਰੇ ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ। ਕਹਿਣ ਲੱਗੀ ਕਿ ਆਪਣੀ ਕੁੜੀ ਨੂੰ ਨੱਥ ਪਾ ਕੇ ਰੱਖ, ਇੰਨੀ ਉਮਰ ਵਿੱਚ ਇਹਦੇ ਚਾਲ ਚੱਲਣ ਠੀਕ ਨਹੀਂ ਲੱਗਦੇ, ਪਤਾ ਨਹੀਂ ਇਹਨੇ ਕਿਹੜਾ ਯਾਰ ਰੱਖਿਆ ਹੋਇਆ ਜਿਹੜਾ ਹਰ ਰੋਜ਼ ਗਾਇਬ ਹੋ ਜਾਂਦੀ ਆ। ਇਹਦੇ ਚਾਲ ਚੱਲਣ ਤੋਂ ਪਤਾ ਨਹੀਂ ਕੀ ਹੋ ਗਿਆ।
ਪਾਪਾ ਨੇ ਇਹ ਸੁਣਦੇ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਮੈਂ ਆਪਣੇ ਕਮਰੇ ਵਿੱਚ ਪਾਪਾ ਨੂੰ ਕਿਹਾ ਕਿ ਮੈਂ ਮਾਂ ਨੂੰ ਯਾਦ ਵਿੱਚ ਇਕੱਲੇ ਬੈਠ ਕੇ ਰੋਂਦੀ ਰਹਿੰਦੀ ਹਾਂ, ਮੈਂ ਕਿਤੇ ਨਹੀਂ ਜਾਂਦੀ। ਮੇਰੀ ਗੱਲ ਸੁਣਨ ਵਾਲਾ ਇਸ ਘਰ ਵਿੱਚ ਕੋਈ ਨਹੀਂ ਸੀ। ਜੋ ਮੇਰੀ ਗੱਲ ਨੂੰ ਸੁਣਦਾ, ਉਹ ਤਾਂ ਪਤਾ ਨਹੀਂ ਕਦੋਂ ਦੀ ਮੈਨੂੰ ਇਕੱਲਾ ਛੱਡ ਕੇ ਚਲੀ ਗਈ ਸੀ। ਮੈਂ ਰੋਂਦੇ ਰੋਂਦੇ ਸੌਂ ਗਈ। ਅਗਲੇ ਦਿਨ ਸ਼ਾਮ ਨੂੰ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਮੇਰੇ ਲਈ ਕਿਆਮਤ ਮੇਰਾ ਇੰਤਜ਼ਾਰ ਕਰ ਰਹੀ ਸੀ। ਮੇਰੀ ਮਤਰੇਈ ਮਾਂ ਮੈਨੂੰ ਕਹਿਣ ਲੱਗੀ ਕਿ ਤਿਆਰ ਹੋ ਜਾ, ਤੇਰਾ ਵਿਆਹ। ਮੈਂ ਕਿਹਾ, ਉਹ ਕੀ ਹੁੰਦਾ? ਤਾਂ ਕਹਿਣ ਲੱਗੀ, ਜ਼ਿਆਦਾ ਬੋਲਣ ਦੀ ਲੋੜ ਨਹੀਂ, ਤੈਨੂੰ ਸਾਰਾ ਕੁਝ ਪਤਾ ਹੈ। ਇਹ ਕਹਿ ਕੇ ਮੈਨੂੰ ਇੱਕ ਸੋਹਣਾ ਜਿਹਾ ਸੂਟ ਪਾਉਣ ਦੇ ਲਈ ਦੇ ਗਈ, ਜੋ ਸਿੰਪਲ ਜਿਹਾ ਸੀ। ਮੇਰੇ ਚਿਹਰੇ 'ਤੇ ਮੇਕਅਪ ਕਰਨਾ ਸ਼ੁਰੂ ਕਰ ਦਿੱਤਾ। ਪਾਪਾ ਦੇ ਨਾਲ ਕੋਈ ਬੰਦਾ ਆਇਆ ਸੀ, ਜਿਹਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ। ਕਹਿਣ ਲੱਗਾ, ਇਹ ਤਾਂ ਹਜੇ ਛੋਟੀ ਬੱਚੀ ਹੈ, ਇਹਦਾ ਵਿਆਹ ਕਰ ਰਿਹਾ ਵਾਂ। ਜੇ ਪੁਲਿਸ ਨੂੰ ਪਤਾ ਲੱਗ ਗਿਆ ਤਾਂ ਤੈਨੂੰ ਜੇਲ੍ਹ ਹੋ ਜਾਊਗੀ, ਕਿਉਂਕਿ ਇਹ ਕਾਨੂੰਨੀ ਜੁਰਮ ਹੈ। ਵਿਆਹ, ਬਾਲ ਵਿਆਹ ਕਰਨ 'ਤੇ ਤੈਨੂੰ ਬਹੁਤ ਜ਼ਿਆਦਾ ਵੱਡੀ ਸਜ਼ਾ ਹੋ ਸਕਦੀ ਹੈ। ਮੇਰੇ ਪਾਪਾ ਨੇ ਕਿਹਾ ਕਿ ਤੂੰ ਆਪਣੇ ਕੰਮ ਨਾਲ ਮਤਲਬ ਰੱਖ, ਮੈਨੂੰ ਜ਼ਿਆਦਾ ਕਾਨੂੰਨ ਸਿਖਾਉਣ ਦੀ ਲੋੜ ਨਹੀਂ, ਪੈਸਿਆਂ ਨਾਲ ਮਤਲਬ ਰੱਖ, ਆਪਣੇ ਪੈਸੇ ਫੜ ਤੇ ਇਹ ਕੰਮ ਕਰਵਾ ਕੇ ਚਲਾ ਜਾ। ਮੇਰੇ ਪਿਓ ਨੇ ਮੇਰੀ ਮਤਰੇਈ ਮਾਂ ਨੂੰ ਕਿਹਾ ਕਿ ਤੂੰ ਰਿਸ਼ਤਾ ਬਹੁਤ ਵਧੀਆ ਲੱਭਿਆ, ਇਸ ਮਨਹੂਸ ਦੇ ਉਹਨੇ ਪੰਜ ਲੱਖ ਦਿੱਤੇ ਆ। ਮੈਨੂੰ ਨਹੀਂ ਪਤਾ ਸੀ ਕਿ ਵਿਆਹ ਦੇ ਨਾਮ 'ਤੇ ਮੇਰਾ ਪਿਓ ਮੇਰੀ ਸੌਦੇਬਾਜ਼ੀ ਕਰ ਰਿਹਾ ਸੀ, ਮੇਰੀ ਕੀਮਤ ਉਹਨੇ ਲੈ ਲਈ ਸੀ। ਕੁਝ ਹੀ ਦੇਰ ਵਿੱਚ ਮੈਨੂੰ ਕਮਰੇ ਵਿੱਚੋਂ ਬਾਹਰ ਲਿਜਾ ਕੇ ਇੱਕ ਪਚਵੰਜਾ ਸਾਲ ਦੇ ਬੰਦੇ ਵਿੱਚ ਦੇ ਹੱਥ ਵਿੱਚ ਮੇਰਾ ਹੱਥ ਫੜਾ ਦਿੱਤਾ। ਮੈਂ ਉਹਨੂੰ ਦੇਖ ਕੇ ਪਰੇਸ਼ਾਨ ਹੋ ਗਈ ਸੀ। ਮੇਰੇ ਪਾਪਾ ਨੇ ਮੈਨੂੰ ਕਿਉਂ ਇੱਕ ਬੁੱਢੇ ਦੇ ਹਵਾਲੇ ਕਰ ਦਿੱਤਾ? ਉਸ ਬੁੱਢੇ ਬੰਦੇ ਦੇ ਕੋਲ ਮੈਂ ਆਪਣਾ ਹੱਥ ਛੁਡਾਉਣ ਲੱਗੀ, ਰੋਣ ਲੱਗ ਪਈ, ਪਾਪਾ ਮੈਨੂੰ ਕਿੱਥੇ ਭੇਜ ਰਹੇ ਆ? ਪਾਪਾ ਮੈਂ ਕਿਤੇ ਨਹੀਂ ਜਾਣਾ। ਪਰ ਉਹ ਬੰਦਾ ਮੈਨੂੰ ਘਸੀਟਦਾ ਹੋਇਆ ਘਰੋਂ ਬਾਹਰ ਲੈ ਗਿਆ ਸੀ। ਉਹਦੀ ਗੱਡੀ ਖੜ੍ਹੀ ਸੀ, ਜਿਹਦੀ ਪਿਛਲੀ ਸੀਟ 'ਤੇ ਮੈਨੂੰ ਜ਼ਬਰਦਸਤੀ ਬਿਠਾ ਦਿੱਤਾ ਗਿਆ। ਮੈਂ ਰੋ ਰੋ ਕੇ ਕਹਿ ਰਹੀ ਸੀ, ਪਰ ਉਹ ਬੰਦਾ ਮੇਰੇ ਨਾਲ ਹੀ ਬੈਠ ਗਿਆ ਤੇ ਡਰਾਈਵਰ ਨੂੰ ਕਹਿਣ ਲੱਗਾ, ਗੱਡੀ ਚਲਾ। ਮੈਂ ਉਹਨੂੰ ਕਹਿਣ ਲੱਗੀ ਕਿ ਮੈਨੂੰ ਮੇਰੇ ਪਾਪਾ ਦੇ ਕੋਲ ਰਹਿਣ ਦਿਓ, ਮੈਨੂੰ ਛੱਡ ਦਿਓ। ਪਰ ਉਹ ਬੰਦਾ ਕਹਿਣ ਲੱਗਿਆ, ਜੇ ਤੂੰ ਚੁੱਪ ਨਾ ਹੋਈ ਤਾਂ ਮੈਂ ਤੇਰਾ ਗਲਾ ਘੁੱਟ ਦੇਊਂਗਾ। ਜਿੰਨਾ ਗੁੱਸੇ ਨਾਲ ਉਹ ਕਹਿ ਰਿਹਾ ਸੀ, ਮੈਂ ਡਰ ਗਈ ਸੀ। ਮੇਰੇ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ, ਪਰ ਮੈਂ ਚੁੱਪ ਸੀ। ਉਹ ਬੰਦਾ ਮੈਨੂੰ ਆਪਣੇ ਘਰ ਲੈ ਗਿਆ, ਜਿੱਥੇ ਬਰਾਂਡਾ ਬਿਲਕੁਲ ਖਾਲੀ ਸੀ, ਉੱਥੇ ਕੋਈ ਵੀ ਨਹੀਂ ਸੀ। ਉਹ ਬੰਦਾ ਮੈਨੂੰ ਇੱਕ ਵੱਡੇ ਬਰਾਂਡੇ ਵਿੱਚ ਲੈ ਗਿਆ, ਕਹਿਣ ਲੱਗਾ, ਅੱਜ ਤੋਂ ਬਾਅਦ ਤੁਸੀਂ ਇਸ ਕਮਰੇ ਵਿੱਚ ਰਹੋਗੇ। ਇਸ ਕਮਰੇ ਵਿੱਚ ਮੇਰੇ ਤੋਂ ਇਲਾਵਾ ਉੱਥੇ ਹੋਰ ਵੀ ਕੁੜੀਆਂ ਬੈਠੀਆਂ ਸੀ। ਮੈਂ ਵੀ ਰੋਂਦੇ ਰੋਂਦੇ ਉਹਨਾਂ ਨੇ ਨਾਲ ਬੈਠ ਗਈ। ਉਹ ਸਾਰੀਆਂ ਕੁੜੀਆਂ ਵੀ ਰੋ ਰਹੀਆਂ ਸੀ। ਮੇਰੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ। ਉਹਨਾਂ ਵਿੱਚੋਂ ਇੱਕ ਕੁੜੀ ਵਾਰ-ਵਾਰ ਕਹਿ ਰਹੀ ਸੀ ਕਿ ਮੈਂ ਆਪਣੇ ਪਾਪਾ ਦੇ ਕੋਲ ਜਾਣਾ, ਮੈਂ ਆਪਣੇ ਘਰ ਜਾਣਾ, ਮੈਨੂੰ ਛੱਡ ਦਿਓ। ਮੈਂ ਵੀ ਉਹਨਾਂ ਦੇ ਕੁੜੀਆਂ ਦੇ ਕੋਲ ਜਾ ਕੇ ਬੈਠ ਗਈ। ਉਸ ਰਾਤ ਮੈਂ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਕੀਤੀ, ਬਸ ਆਪਣੀ ਆਪਣੀ ਜਗ੍ਹਾ 'ਤੇ ਰੋਂਦੀਆਂ ਰਹੀਆਂ। ਰੋਂਦੇ ਰੋਂਦੇ ਪਤਾ ਨਹੀਂ ਸਾਨੂੰ ਕਦੋਂ ਨੀਂਦ ਆ ਗਈ। ਅਗਲੀ ਸਵੇਰ ਨੂੰ ਜਦੋਂ ਬੈਠ ਕੇ ਇੱਕ ਦੂਜੇ ਨਾਲ ਤੇ ਇੱਕ ਦੂਜੇ ਤੋਂ ਇੱਥੇ ਪਹੁੰਚਣ ਦੀ ਵਜ੍ਹਾ ਪੁੱਛਣ ਲੱਗੀਆਂ ਤੇ ਉਹਨਾਂ ਵਿੱਚੋਂ ਜ਼ਿਆਦਾ ਕੁੜੀਆਂ ਕਿਡਨੈਪ ਕੀਤੀਆਂ ਹੋਈਆਂ ਸੀ। ਕੁਝ ਕੁੜੀਆਂ ਬਾਜ਼ਾਰ ਵਿੱਚ ਆਪਣੇ ਮਾਂ-ਪਿਓ ਦੀ ਲਾਪਰਵਾਹੀ ਦੇ ਨਾਲ ਗੁੰਮ ਹੋ ਗਈਆਂ ਸੀ, ਇਹਨਾਂ ਲੋਕਾਂ ਦੇ ਹੱਥ ਚੜ੍ਹ ਗਈਆਂ ਸੀ। ਸਿਰਫ ਉਹਨਾਂ ਵਿੱਚੋਂ ਮੈਂ ਹੀ ਇਕੱਲੀ ਸੀ ਜਿਹਨੂੰ ਉਹਦੇ ਸਕੇ ਪਿਓ ਨੇ ਵੇਚ ਦਿੱਤਾ ਸੀ। ਸਾਰੀਆਂ ਰੋ ਰਹੀਆਂ ਸੀ, ਇੱਕ ਦੂਜੇ ਨੂੰ ਤਸੱਲੀ ਵੀ ਦੇ ਰਹੀਆਂ ਸੀ ਤੇ ਅਚਾਨਕ ਉਸ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਅਸੀਂ ਸਾਰੀਆਂ ਡਰ ਗਈਆਂ। ਅਸੀਂ ਆਪਣੀ ਆਪਣੀ ਥਾਂ ਤੇ ਬੈਠ ਗਈਆਂ। ਉਹ ਬੰਦਾ ਰੋਟੀ ਦਾ ਕਹਿਣ ਲਈ ਆਇਆ ਸੀ ਕਿ ਜੇ ਤੁਸੀਂ ਜ਼ਰਾ ਵੀ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡਾ ਬਹੁਤ ਬੁਰਾ ਹਾਲ ਕਰੂੰਗਾ। ਉਹ ਬੰਦਾ ਇਹ ਕਹਿ ਕੇ ਵਾਪਸ ਚਲਾ ਗਿਆ ਸੀ। ਅਗਲੇ ਦਿਨ ਜਦੋਂ ਆਇਆ ਤਾਂ ਉਹਦੇ ਨਾਲ ਇੱਕ ਨਰਸ ਵੀ ਸੀ, ਜਿਹਨੇ ਸਾਡੀ ਬਾਂਹ ਵਿੱਚ ਇੰਜੈਕਸ਼ਨ ਲਾਉਣੇ ਸ਼ੁਰੂ ਕਰ ਦਿੱਤੇ ਸੀ ਤੇ ਇੰਜੈਕਸ਼ਨ ਲੱਗਦੇ ਹੀ ਕੁਝ ਬੇਹੋਸ਼ੀ ਜਿਹੀ ਹੋਣ ਲੱਗ ਪਈ ਸੀ। ਕੁਝ ਦੇਰ ਵਿੱਚ ਅਸੀਂ ਸੌਂ ਗਈਆਂ ਸੀ, ਪਰ ਜਦੋਂ ਸਾਨੂੰ ਹੋਸ਼ ਆਈ ਤਾਂ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ। ਦੁਪਹਿਰ ਦਾ ਸਮਾਂ ਸੀ ਤਾਂ ਇੱਕ ਬਹੁਤ ਵੱਡੀ ਪਲੇਟ ਵਿੱਚ ਖਾਣ ਲਈ ਕੁਝ ਰੋਟੀਆਂ ਸੀ। ਇੰਨੀ ਭੁੱਖ ਲੱਗੀ ਸੀ ਕਿ ਸਾਨੂੰ ਰੋਟੀ ਨਾ ਮਿਲਦੀ ਤਾਂ ਅਸੀਂ ਮਰ ਵੀ ਸਕਦੀਆਂ ਸੀ। ਇਸ ਲਈ ਅਸੀਂ ਫਟਾਫਟ ਰੋਟੀ ਖਾਣੀ ਸ਼ੁਰੂ ਕਰ ਦਿੱਤੀ। ਅਸੀਂ ਬੜੀ ਕਾਹਲੀ ਰੋਟੀ ਖਾ ਰਹੀਆਂ ਸੀ। ਖਾਂਦੇ ਖਾਂਦੇ ਸਾਡੇ ਮੂੰਹ ਥੱਕ ਗਏ ਸੀ, ਪਰ ਭੁੱਖ ਮਿਟ ਨਹੀਂ ਰਹੀ ਸੀ। ਅਸੀਂ ਇਕੱਲੀਆਂ ਕੁੜੀਆਂ ਹੀ ਪਤਾ ਨਹੀਂ ਕਿੰਨੀਆਂ ਕਿੰਨੀਆਂ ਰੋਟੀਆਂ ਖਾ ਗਈਆਂ ਸੀ। ਸਾਨੂੰ ਨਰਸ ਰੋਜ਼ ਇੰਜੈਕਸ਼ਨ ਲਾਉਣ ਲਈ ਆਉਂਦੀ, ਫਿਰ ਰੋਜ਼ ਹੀ ਲੋੜ ਤੋਂ ਜ਼ਿਆਦਾ ਅਸੀਂ ਰੋਟੀਆਂ ਖਾ ਲੈਂਦੇ। ਅਸੀਂ ਇੰਨੀਆਂ ਰੋਟੀਆਂ ਖਾਂਦੀਆਂ ਸੀ ਕਿ ਅਸੀਂ ਹੈਰਾਨ ਰਹਿ ਗਈਆਂ ਸੀ। ਇਹਦਾ ਅਸਰ ਕੁਝ ਮਹੀਨਿਆਂ ਵਿੱਚ ਹੀ ਦਿਖਣ ਲੱਗ ਪਿਆ ਸੀ, ਕਿਉਂਕਿ ਜ਼ਿਆਦਾ ਰੋਟੀਆਂ ਖਾਣ ਦੇ ਨਾਲ ਸਾਡਾ ਸਰੀਰ ਮੋਟਾ ਹੋਣ ਲੱਗ ਪਿਆ ਸੀ। ਕੁਝ ਮਹੀਨਿਆਂ ਵਿੱਚ ਅਸੀਂ ਵੱਡੀਆਂ ਲੱਗਣ ਲੱਗ ਪਈਆਂ ਸੀ। ਇੱਕ ਸਾਲ ਤੋਂ ਬਾਅਦ ਜਦੋਂ ਮੈਂ ਤੇਰਾਂ ਕੁ ਸਾਲ ਦੀ ਹੋਈ ਤਾਂ ਸਤਾਰਾਂ ਸਾਲ ਦੀ ਲੱਗਣ ਲੱਗ ਪਈ ਸੀ। ਅਸੀਂ ਆਪਣੇ ਆਪ ਨੂੰ ਦੇਖ ਕੇ ਹੈਰਾਨ ਰਹਿ ਗਈਆਂ ਸੀ। ਸਾਨੂੰ ਇੱਕ ਦਿਨ ਉਹੀ ਬੰਦਾ ਗੱਡੀ ਵਿੱਚ ਬਿਠਾ ਕੇ ਇੱਕ ਥਾਂ ਤੇ ਲੈ ਗਿਆ। ਛੋਟੀਆਂ-ਛੋਟੀਆਂ ਗਲੀਆਂ ਵਾਲਾ ਇਲਾਕਾ ਸੀ। ਹਰ ਪਾਸੇ ਘੁੰਗਰੂਆਂ ਦੀ ਆਵਾਜ਼ ਆਉਂਦੀ ਸੀ ਤੇ ਬੇਢੰਗੇ ਜਿਹੇ ਗਾਣੇ ਤੇ ਢੋਲ ਵੱਜ ਰਹੇ ਸੀ। ਬਾਹਰ ਇਹਨਾਂ ਤੰਗ ਗਲੀਆਂ ਵਿੱਚ ਪਾਨ ਤੇ ਗੁਲਾਬ ਦੀਆਂ ਫੁੱਲਾਂ ਦੀਆਂ ਕਲੀਆਂ ਦੀ ਦੁਕਾਨ ਸੀ। ਉਹ ਬੰਦਾ ਮੈਨੂੰ ਪੁਰਾਣੀਆਂ ਜਿਹੀਆਂ ਦੋ ਮੰਜ਼ਲਾਂ ਦੀ ਇਮਾਰਤ ਵਿੱਚ ਲੈ ਗਿਆ ਸੀ, ਜਿਸ ਦੀਆਂ ਪੌੜੀਆਂ ਸੀਮੈਂਟ ਨਾਲ ਬਣੀਆਂ ਹੋਈਆਂ ਸੀ ਤੇ ਬਹੁਤ ਹੀ ਜ਼ਿਆਦਾ ਪੁਰਾਣੇ ਜ਼ਮਾਨੇ ਦੀਆਂ ਸੀ। ਛੋਟੀਆਂ ਤੇ ਛੋਟੀਆਂ ਜਿਹੀਆਂ ਪੌੜੀਆਂ ਸੀ। ਜਦੋਂ ਅਸੀਂ ਉੱਪਰ ਗਏ ਤਾਂ ਚਿੱਟੀਆਂ ਜਿਹੀਆਂ ਚਾਦਰਾਂ ਵਿਛੀਆਂ ਹੋਈਆਂ ਸੀ। ਉਹਨਾਂ ਦੇ ਉੱਤੇ ਗੋਲ ਸਰ੍ਹਾਣੇ ਰੱਖੇ ਹੋਏ ਸੀ। ਕੋਨੇ ਵਿੱਚ ਢੋਲ ਵੱਜ ਰਿਹਾ ਸੀ। ਇੱਕ ਕੋਨੇ ਵਿੱਚ ਹਾਰਮੋਨੀਅਮ ਵਾਲਾ ਆਪਣਾ ਮਿਊਜ਼ਿਕ ਚਲਾ ਰਿਹਾ ਸੀ। ਇੱਕ ਤਖਤ ਜਿਹਾ ਸੀ ਜਿੱਥੇ ਇੱਕ ਪੰਜਾਹ ਸਾਲ ਦੀ ਔਰਤ ਮੇਕਅਪ ਕਰਕੇ ਨੱਚਦੀਆਂ ਹੋਈਆਂ ਕੁੜੀਆਂ ਨੂੰ ਦੇਖ ਰਹੀ ਸੀ ਤੇ ਉਹਨਾਂ ਨੂੰ ਸਿਖਾ ਰਹੀ ਸੀ ਕਿ ਕਿੱਦਾਂ ਨੱਚਣਾ।
ਉਹ ਬੰਦਾ ਸਾਨੂੰ ਉਸ ਔਰਤ ਦੇ ਕੋਲ ਲਿਆ ਤੇ ਉਸ ਔਰਤ ਨੇ ਮੈਨੂੰ ਦੇਖ ਕੇ ਬੜੀ ਖੁਸ਼ ਹੋਈ। ਸਾਨੂੰ ਸਾਰੀਆਂ ਕੁੜੀਆਂ ਨੂੰ ਦੇਖਣ ਲੱਗ ਪਈ ਸੀ। ਸਾਨੂੰ ਦੇਖ ਕੇ ਔਰਤ ਦੀ ਅੱਖਾਂ ਵਿੱਚ ਚਮਕ ਆ ਗਈ। ਉਹਨੇ ਉਸ ਬੰਦੇ ਕੋਲੋਂ ਸਾਡੀ ਕੀਮਤ ਪੁੱਛੀ ਤਾਂ ਉਸ ਬੰਦੇ ਨੇ ਹਰ ਇੱਕ ਕੁੜੀ ਦੇ ਚਾਲੀ ਚਾਲੀ ਲੱਖ ਦੱਸੇ। ਇਹ ਮੇਰਾ ਦੂਸਰਾ ਸੌਦਾ ਸੀ, ਪਰ ਸਾਨੂੰ ਇਹ ਪਸੰਦ ਨਹੀਂ ਸੀ। ਅਗਲੇ ਦਿਨ ਸਾਨੂੰ ਇੱਥੇ ਹੀ ਨੱਚਣਾ ਤੇ ਗਾਉਣਾ ਸਿਖਾ ਦਿੱਤਾ ਗਿਆ ਸੀ। ਮਰਦਾਂ ਨੂੰ ਖੁਸ਼ ਕਰਨ ਦੇ ਲਈ ਵੀ ਸਭ ਕੁਝ ਸਿਖਾ ਦਿੱਤਾ ਗਿਆ ਸੀ। ਇੱਕ ਸਾਲ ਵਿੱਚ ਹੀ ਆਪਣੇ ਗਾਹਕਾਂ ਦੇ ਨਾਲ ਪੇਸ਼ ਆਉਣ ਦਾ ਅੰਦਾਜ਼ ਵੀ ਸਿਖਾ ਦਿੱਤੇ ਗਏ ਸੀ। ਪਹਿਲਾ ਸੌਦਾ ਮੇਰਾ ਤੇਰਾਂ ਸਾਲ ਦੀ ਉਮਰ ਵਿੱਚ ਹੋ ਗਿਆ ਸੀ। ਇੱਕ ਬੰਦਾ ਕਾਲੇ ਜਿਹੇ ਰੰਗ ਦਾ ਬੁੱਢਾ ਆ ਗਿਆ ਸੀ, ਜਿਹਦੇ ਚਿਹਰੇ ਤੇ ਹਵਸ ਜਿਹੀ ਦੇਖ ਕੇ ਮੈਂ ਹੈਰਾਨ ਹੋ ਗਈ। ਉਹਨੇ ਜਿੱਦਾਂ ਹੀ ਮੇਰਾ ਹੱਥ ਫੜਿਆ ਤੇ ਮੈਂ ਝਟਕੇ ਨਾਲ ਉਹਦੇ ਕੋਲੋਂ ਪਿੱਛੇ ਹੋ ਗਈ, ਪਰ ਉਸ ਕਮੀਨੇ ਬੁੱਢੇ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਹਿਣ ਲੱਗਾ, ਇਸ ਰਾਤ ਦੀ ਡਬਲ ਕੀਮਤ ਦਿੱਤੀ ਹੈ, ਇਸ ਲਈ ਨਹੀਂ ਕਿ ਤੂੰ ਮੈਨੂੰ ਨਖਰੇ ਦਿਖਾਵੇਂ। ਸਵੇਰ ਨੂੰ ਮੈਂ ਬਹੁਤ ਜ਼ਿਆਦਾ ਰੋ ਰਹੀ ਸੀ। ਉਸ ਬੰਦੇ ਨੇ ਮੇਰੇ ਨਾਲ ਜਾਨਵਰਾਂ ਵਰਗਾ ਵਰਤਾਓ ਕੀਤਾ ਸੀ। ਮੈਨੂੰ ਉਸ ਬੁੱਢੇ ਕੋਲੋਂ ਨਫ਼ਰਤ ਮਹਿਸੂਸ ਹੋ ਰਹੀ ਸੀ। ਮੈਨੂੰ ਲੱਗਾ ਸ਼ਾਇਦ ਭੁੱਖਾ ਕੁੱਤਾ ਹੈ, ਪਰ ਇਹ ਮੇਰੀ ਗਲਤਫਹਿਮੀ ਸੀ। ਉੱਥੇ ਆਉਣ ਵਾਲੇ ਮਰਦ ਦੇ ਚਿਹਰੇ ਦੇ ਰੰਗ ਤੇ ਸ਼ਕਲ ਸੂਰਤ ਅਲੱਗ ਹੁੰਦੇ ਸੀ, ਪਰ ਉਹ ਆਪਣੇ ਸੰਸਕਾਰ ਤੇ ਪੈਰਾਂ ਦੀਆਂ ਜੁੱਤੀਆਂ ਨਾਲ ਕੋਠੇ ਦੀ ਦਹਿਲੀਜ਼ ਦੇ ਅੰਦਰ ਆਉਂਦੇ ਸੀ। ਹਰ ਰਾਤ ਤਕਲੀਫ ਵਾਲੀ ਹੁੰਦੀ ਸੀ। ਹਰ ਰੋਜ਼ ਇੱਕ ਨਵਾਂ ਬੰਦਾ ਆਉਂਦਾ ਸੀ, ਇੱਕ ਨਵੀਂ ਤਕਲੀਫ ਦੇ ਦਿੰਦਾ ਸੀ। ਸ਼ੁਰੂ ਸ਼ੁਰੂ ਵਿੱਚ ਮੈਂ ਬਹੁਤ ਰੋਂਦੀ ਸੀ, ਆਪਣੇ ਪਿਓ ਨੂੰ ਕੋਸਦੀ ਸੀ, ਪਰ ਕਾਸ਼ ਮੇਰੀ ਮਾਂ ਦੀ ਬਜਾਏ ਮੇਰਾ ਪਿਓ ਮਰ ਜਾਂਦਾ ਤਾਂ ਮੈਂ ਉਸ ਘੱਟ ਉਮਰ ਦੇ ਵਿੱਚ ਜੋ ਰੂਪ ਬੰਦਿਆਂ ਦਾ ਦੇਖਿਆ ਸੀ, ਮੈਨੂੰ ਬੰਦਿਆਂ ਤੋਂ ਨਫ਼ਰਤ ਹੋ ਗਈ ਸੀ। ਜਿਸ ਦਲਦਲ ਵਿੱਚ ਮੈਂ ਫਸ ਗਈ ਸੀ, ਉੱਥੋਂ ਨਿਕਲਣ ਦਾ ਕੋਈ ਵੀ ਰਾਹ ਨਹੀਂ ਸੀ। ਜਿੱਥੇ ਵੀ ਜਵਾਨ ਕੁੜੀਆਂ ਹੁੰਦੀਆਂ ਸੀ, ਉਹਨਾਂ ਦੀ ਆਪਣੀ ਦਰਦ ਭਰੀ ਕਹਾਣੀ ਹੁੰਦੀ ਸੀ। ਕੁਝ ਕੁੜੀਆਂ ਨੂੰ ਮੁੰਡਿਆਂ ਦੇ ਸੁਨਹਿਰੇ ਸੁਪਨੇ ਦਿਖਾਏ ਹੁੰਦੇ ਸੀ। ਉਹ ਘਰੋਂ ਭੱਜ ਕੇ ਆਈਆਂ ਹੁੰਦੀਆਂ ਸੀ। ਵਿਆਹ ਕਰਨ ਤੋਂ ਬਾਅਦ ਉਹ ਮੁੰਡੇ ਉਹਨਾਂ ਨੂੰ ਕੁਝ ਦਿਨ ਆਪਣੇ ਨਾਲ ਰੱਖਦੇ ਤੇ ਫਿਰ ਉਸ ਕੋਠੇ ਵਿੱਚ ਲਿਆ ਕੇ ਵੇਚ ਦਿੰਦੇ ਸੀ ਤੇ ਕੁਝ ਇੱਜ਼ਤ ਲੁਟਾ ਕੇ ਇੱਥੇ ਪਹੁੰਚ ਚੁੱਕੀਆਂ ਸੀ। ਸਾਡੇ ਸਮਾਜ ਵਿੱਚ ਸਭ ਤੋਂ ਜ਼ਿਆਦਾ ਵਿਕਣ ਵਾਲੀ ਚੀਜ਼ ਔਰਤ ਹੀ ਹੈ। ਸਮਾਂ ਬਦਲੀ ਜਾ ਰਿਹਾ ਸੀ, ਲੋਕ ਤਰੱਕੀ ਕਰਦੇ ਜਾ ਰਹੇ ਸੀ, ਪਰ ਔਰਤ ਦੇ ਨਸੀਬ ਕਦੇ ਨਹੀਂ ਬਦਲਦੇ। ਸਾਡੇ ਲਈ ਤਾਂ ਇਹੀ ਜ਼ਿੰਦਗੀ ਹੈ ਕੋਠੇ ਦੀਆਂ ਚਾਰ ਦੀਵਾਰੀਆਂ। ਤੇ ਮੈਂ ਇਹੀ ਸੋਚਦੀ ਸੀ, ਕਿੱਦਾਂ ਦੀ ਬਦਕਿਸਮਤੀ ਲੈ ਕੇ ਮੈਂ ਜੰਮੀ ਸੀ। ਮੇਰੀ ਜ਼ਿੰਦਗੀ ਵਿੱਚ ਮੈਨੂੰ ਕਦੇ ਵੀ ਕੋਈ ਖੁਸ਼ੀ ਨਹੀਂ ਮਿਲੀ ਸੀ। ਇੱਕ ਵਾਰ ਕੋਠੇ ਤੇ ਇੱਕ ਫਿਲਮ ਡਾਇਰੈਕਟਰ ਆਇਆ। ਉਹਨੇ ਮੈਨੂੰ ਪਸੰਦ ਕਰ ਲਿਆ ਸੀ। ਉਸ ਔਰਤ ਕੋਲੋਂ ਮੈਨੂੰ ਖਰੀਦ ਲਿਆ। ਇਹ ਮੇਰਾ ਤੀਸਰਾ ਸੌਦਾ ਸੀ। ਉਹ ਪਹਿਲਾਂ ਮੈਨੂੰ ਆਪਣੇ ਨਾਲ ਹੋਟਲ ਵਿੱਚ ਲੈ ਗਿਆ ਤੇ ਕੁਝ ਦਿਨ ਆਪਣੇ ਨਾਲ ਮੈਨੂੰ ਰੱਖਿਆ। ਉਹ ਮੈਨੂੰ ਇੱਕ ਸਟੂਡੀਓ ਵਿੱਚ ਲੈ ਕੇ ਗਿਆ, ਜਿੱਥੇ ਉਹਨੇ ਮੇਰੇ ਤੋਂ ਫੋਟੋ ਸ਼ੂਟ ਕਰਵਾਈਆਂ ਤੇ ਮੈਂ ਬਹੁਤ ਸੋਹਣੀ ਸੀ, ਇਸ ਲਈ ਬਹੁਤ ਜਲਦੀ ਹੀ ਮੈਂ ਮਸ਼ਹੂਰ ਹੋਣ ਲੱਗ ਪਈ ਸੀ। ਮੇਰੇ ਤੇ ਇੱਕ ਮੁਰਦਾ ਔਰਤ ਦੇ ਸਰੀਰ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਸੀ, ਕਿਉਂਕਿ ਮੈਂ ਵੀ ਉਸੇ ਦਿਨ ਮਰ ਗਈ ਸੀ ਜਿਸ ਦਿਨ ਮੇਰੇ ਪਿਓ ਨੇ ਮੇਰਾ ਪਹਿਲਾ ਸੌਦਾ ਕੀਤਾ ਸੀ। ਦੂਸਰੀ ਵਾਰ ਮੇਰੀ ਮੌਤ ਉਦੋਂ ਹੋਈ ਜਦੋਂ ਮੇਰੀ ਇੱਜ਼ਤ ਨੂੰ ਬਰਬਾਦ ਕਰ ਦਿੱਤਾ ਸੀ। ਹੁਣ ਤਾਂ ਸ਼ਾਇਦ ਮੈਂ ਇਹਨਾਂ ਸਾਰੀਆਂ ਗੱਲਾਂ ਦੀ ਆਦੀ ਹੋ ਗਈ ਸੀ। ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ ਕਿ ਮੈਂ ਕੀ ਪਾਇਆ ਜਾ ਰਿਹਾ ਹੈ, ਕਿਹਦੇ ਸਾਹਮਣੇ ਪੇਸ਼ ਕੀਤਾ ਜਾ ਰਿਹਾ ਹੈ। ਕਦੀ-ਕਦੀ ਮੈਨੂੰ ਆਪਣੇ ਘਰ ਦੀ ਚਾਰ ਦੀਵਾਰੀ ਵਿੱਚ ਬੈਠੀਆਂ ਔਰਤਾਂ ਦੀ ਬੜੀ ਜੈਲਸੀ ਹੁੰਦੀ ਸੀ। ਕਿੱਦਾਂ ਦੀਆਂ ਖੁਸ਼ਨਸੀਬ ਔਰਤਾਂ ਸੀ ਜਿਨ੍ਹਾਂ ਦੀਆਂ ਜ਼ਰੂਰਤਾਂ ਉਹਨਾਂ ਦੇ ਘਰ ਵਾਲੇ ਪੂਰੀਆਂ ਕਰਦੇ ਸੀ। ਉਹ ਕਿੰਨੀਆਂ ਖਾਸ ਸੀ ਜਿਨ੍ਹਾਂ ਦਾ ਹੁਸਨ ਸਿਰਫ ਉਹਨਾਂ ਦੇ ਘਰ ਵਾਲਿਆਂ ਦੇ ਲਈ ਖਾਸ ਹੁੰਦਾ ਸੀ। ਇੱਜ਼ਤ ਦੀ ਜ਼ਿੰਦਗੀ ਕਿੰਨੀ ਪਵਿੱਤਰਤਾ ਵਾਲੀ ਹੁੰਦੀ ਹੈ, ਉਹਨਾਂ ਦੀ ਕਦਰ ਕੋਈ ਸਾਨੂੰ ਔਰਤਾਂ ਤੋਂ ਪੁੱਛੇ ਜੋ ਰੋਜ਼ ਬਾਜ਼ਾਰ ਵਿੱਚ ਵਿਕਦੀਆਂ ਸੀ। ਮੈਂ ਕਦੀ-ਕਦੀ ਸੋਚਦੀ ਹਾਂ ਕਿ ਔਰਤ ਵਿਕਦੀ ਹੀ ਕਿਉਂ ਆ? ਔਰਤ ਕਿਸ ਵਜ੍ਹਾ ਦੇ ਨਾਲ ਵਿਕਾਊ ਮਾਲ ਬਣੀ? ਮਰਦ ਦੀ ਦਰਿੰਦਗੀ ਦੀ ਵਜ੍ਹਾ ਨਾਲ ਜਾਂ ਉਸ ਦੀ ਹਵਸ ਦੀ ਵਜ੍ਹਾ ਨਾਲ? ਜਦੋਂ ਤੱਕ ਮਰਦਾਂ ਦੀਆਂ ਨਜ਼ਰਾਂ ਝੁਕ ਸਕਦੀਆਂ, ਉਦੋਂ ਤੱਕ ਔਰਤਾਂ ਦੀ ਹੀਰਾ ਮੰਡੀ ਕਦੇ ਬੰਦ ਨਹੀਂ ਹੋ ਸਕਦੀ। ਮੈਨੂੰ ਰੋਣਾ ਆਉਂਦਾ ਸੀ ਉਹਨਾਂ ਕੁੜੀਆਂ ਤੇ ਜੋ ਇੱਜ਼ਤ ਦੇ ਨਾਲ ਘਰ ਵਿੱਚ ਰਹਿੰਦੀਆਂ ਸੀ, ਜਿਨ੍ਹਾਂ ਦੇ ਪਿਓ ਉਹਨਾਂ ਨੂੰ ਪਿਆਰ ਕਰਦੇ ਸੀ, ਉਹਨਾਂ ਦੀ ਇੱਜ਼ਤ ਦੀ ਰੱਖਿਆ ਤੇ ਆਪਣੀ ਜਾਨ ਦੇ ਦਿੰਦੇ ਸੀ, ਪਰ ਉਹ ਕਿਸੇ ਅਵਾਰਾ ਆਸ਼ਿਕ ਦੇ ਨਾਲ ਚਾਰ ਦਿਨ ਦੇ ਪਿਆਰ ਵਿੱਚ ਗ੍ਰਿਫਤਾਰ ਹੋ ਕੇ ਕੋਠੇ ਦੀ ਰੌਣਕ ਬਣ ਜਾਂਦੀਆਂ ਸੀ। ਕਾਸ਼ ਉਹ ਇੱਕ ਵਾਰ ਝੂਠੇ ਖਾਬ ਸਜਾਉਣ ਦੀ ਬਜਾਏ ਇਹ ਸੋਚ ਲੈਂਦੀਆਂ ਕਿ ਜੋ ਬੰਦਾ ਇਸ ਕਾਬਲ ਨਹੀਂ ਕਿ ਸਾਨੂੰ ਇੱਜ਼ਤ ਦੇ ਨਾਲ ਵਿਆਹ ਕੇ ਲੈ ਜਾ ਸਕਣ, ਉਹ ਉਹਨਾਂ ਦੇ ਨਾਲ ਰਾਤ ਦੇ ਹਨੇਰੇ ਵਿੱਚ ਭੱਜ ਕੇ ਕੀ ਦੇਣਗੇ? ਉਹ ਉਹਨਾਂ ਨੂੰ ਦਿਨ ਦੀ ਰੋਸ਼ਨੀ ਵਿੱਚ ਦੁਨੀਆ ਦੇ ਸਾਹਮਣੇ ਇੱਜ਼ਤ ਦੇ ਸਕੂਗਾ? ਉਹ ਤਾਂ ਉਹਨਾਂ ਦੀ ਜ਼ਿੰਦਗੀ ਵਿੱਚ ਹਨੇਰਾ ਲਿਆ ਦੇਊਗਾ ਕਿ ਦੁਬਾਰਾ ਜ਼ਿੰਦਗੀ ਵਿੱਚ ਕਦੀ ਰੋਸ਼ਨੀ ਨਹੀਂ ਹੋਊਗੀ। ਕਾਸ਼ ਕੁੜੀਆਂ ਕਦੇ ਪਿਓ ਦੀ ਇੱਜ਼ਤ ਨੂੰ ਜ਼ਮੀਨ ਤੇ ਸੁੱਟ ਕੇ ਘਰ ਦੀ ਦਹਿਲੀਜ਼ ਤੋਂ ਬਾਹਰ ਕਦਮ ਨਾ ਰੱਖਣ। ਕਾਸ਼ ਕਦੇ ਕਿਸੇ ਪਿਓ ਮੇਰੇ ਪਿਓ ਵਰਗਾ ਨਾ ਹੋਵੇ। ਮੈਂ ਪਹਿਲਾਂ ਮਾਡਲਿੰਗ ਦੀ ਦੁਨੀਆ ਦੀ ਟੌਪ ਮਾਡਲ ਬਣੀ, ਫਿਰ ਉਸ ਤੋਂ ਬਾਅਦ ਮੈਂ ਫਿਲਮ ਇੰਡਸਟਰੀ ਦੀ ਟੌਪ ਹੀਰੋਇਨ। ਮੈਂ ਬਹੁਤ ਛੋਟੇ ਸਮੇਂ ਵਿੱਚ ਹੀ ਆਪਣੇ ਹੁਸਨ ਦੀ ਵਜ੍ਹਾ ਕਰਕੇ ਫਿਲਮ ਇੰਡਸਟਰੀ ਦਾ ਇੱਕ ਚਮਕਦਾਰ ਸਟਾਰ ਬਣ ਗਈ ਸੀ। ਅੱਜ ਡਾਇਰੈਕਟਰ ਮੇਰੇ ਅੱਗੇ ਪਿੱਛੇ ਘੁੰਮਦੇ ਸੀ, ਮੈਡਮ ਮੈਡਮ ਕਹਿੰਦੇ ਨਹੀਂ ਥੱਕਦੇ ਸੀ। ਅੱਜ ਮੇਰੇ ਕੋਲ ਇੰਨਾ ਪੈਸਾ ਸੀ ਕਿ ਸੰਭਾਲਦਿਆਂ ਸੰਭਾਲ ਨਹੀਂ ਹੁੰਦਾ ਸੀ। ਅੱਜ ਮੈਂ ਆਪਣੇ ਆਪ ਤੇ ਇੰਨਾ ਡਿਪੈਂਡ ਕਰਦੀ ਸੀ ਕਿ ਮੈਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਸੀ। ਆਪਣੀ ਫਿਲਮ ਦੇ ਪ੍ਰਮੋਸ਼ਨ ਦੇ ਲਈ ਇੱਕ ਵਾਰ ਮੈਂ ਇੱਕ ਹਸਪਤਾਲ ਵਿੱਚ ਚਲੀ ਗਈ, ਜਿੱਥੇ ਮੈਂ ਲੋਕਾਂ ਨੂੰ ਇਹੀ ਕਿਹਾ ਕਿ ਇਸ ਫਿਲਮ ਤੋਂ ਜੋ ਕਮਾਈ ਮਿਲੂਗੀ, ਮੈਂ ਇਸ ਹਸਪਤਾਲ ਦੇ ਮਰੀਜ਼ਾਂ ਦੇ ਇਲਾਜ ਵਿੱਚ ਲਗਾ ਦੇਵਾਂਗੀ। ਇਹ ਸ਼ਬਦ ਇਸ ਲਈ ਬੋਲੇ ਜਾਂਦੇ ਸੀ ਸ਼ਾਇਦ ਲੋਕ ਸਾਨੂੰ ਨੇਕ ਤੇ ਭਲਾ ਸਮਝਣ, ਸਾਡੀ ਫਿਲਮ ਜ਼ਿਆਦਾ ਤੋਂ ਜ਼ਿਆਦਾ ਪਬਲਿਕ ਦੇਖ ਸਕੇ। ਮੈਂ ਅਲੱਗ-ਅਲੱਗ ਮਰੀਜ਼ਾਂ ਦੇ ਨਾਲ ਆਪਣੀਆਂ ਫੋਟੋਆਂ ਖਿਚਵਾ ਰਹੀ ਸੀ ਤਾਂ ਕਿ ਅਖਬਾਰ ਦੀ ਹੈਡਲਾਈਨ ਬਣ ਸਕੇ, ਕਿ ਅਚਾਨਕ ਹੀ ਮੇਰੀ ਨਜ਼ਰ ਇੱਕ ਕੋਨੇ ਵਿੱਚ ਪਈ ਇੱਕ ਫੋਲਡਿੰਗ ਬੈੱਡ ਤੇ ਪਈ। ਮੈਂ ਆਪਣੀਆਂ ਅੱਖਾਂ ਝਮਕਣਾ ਹੀ ਭੁੱਲ ਗਈ। ਫਿੱਕਾ ਜਿਹਾ ਰੰਗ, ਅੱਖਾਂ ਦੇ ਥੱਲੇ ਕਾਲਾਪਣ, ਹੱਡੀਆਂ ਦਾ ਢਾਂਚਾ, ਸਰੀਰ। ਉਹ ਮਰੀਜ਼ ਲਗਾਤਾਰ ਖੰਘ ਰਿਹਾ ਸੀ। ਉਹ ਕੋਈ ਹੋਰ ਨਹੀਂ ਬਲਕਿ ਮੇਰਾ ਪਿਓ ਸੀ। ਮੈਨੂੰ ਦੇਖ ਕੇ ਸ਼ਾਇਦ ਉਹਨੇ ਮੈਨੂੰ ਪਹਿਚਾਨਿਆ ਨਹੀਂ ਸੀ। ਪਹਿਚਾਨਦਾ ਵੀ ਕਿੱਦਾਂ? ਆਪਣੀ ਉਮਰ ਤੋਂ ਮੈਂ ਬਹੁਤ ਜ਼ਿਆਦਾ ਵੱਡੀ ਹੋ ਗਈ ਸੀ। ਜਦੋਂ ਉਹਨੇ ਮੇਰਾ ਸੌਦਾ ਕੀਤਾ ਸੀ, ਉਦੋਂ ਤਾਂ ਸਿਰਫ ਮੈਂ ਤੇਰਾਂ ਸਾਲਾਂ ਦੀ ਸੀ ਤੇ ਅੱਜ ਮੈਂ ਬਾਈ ਸਾਲ ਦੀ ਹੋ ਗਈ ਸੀ। ਇਸ ਗੱਲ ਨੂੰ ਕਾਫੀ ਸਮਾਂ ਹੋ ਗਿਆ ਸੀ। ਇੰਨੇ ਸਾਲਾਂ ਵਿੱਚ ਜਿੰਨੀ ਤਕਲੀਫ ਮੈਂ ਸਹੀ ਸੀ, ਜਿੰਨਾ ਦਰਦ ਮੈਂ ਬਰਦਾਸ਼ਤ ਕੀਤਾ ਸੀ, ਬਸ ਆਪਣੇ ਪਿਓ ਦੇ ਲਈ ਬਦਦੁਆਵਾਂ ਹੀ ਨਿਕਲਦੀਆਂ ਸੀ। ਉਸ ਬੰਦੇ ਦੀ ਹਾਲਤ ਉੱਥੇ ਲੇਟੇ ਹੋਏ ਸਾਰੇ ਮਰੀਜ਼ਾਂ ਤੋਂ ਜ਼ਿਆਦਾ ਦਰਦਨਾਕ ਸੀ।
ਮੈਨੂੰ ਡਾਕਟਰ ਦੱਸਣ ਲੱਗੇ ਕਿ ਇਹ ਬੰਦਾ ਸ਼ੂਗਰ ਦਾ ਮਰੀਜ਼ ਹੈ, ਹਰ ਰੋਜ਼ ਰੋਂਦਾ ਰਹਿੰਦਾ ਹੈ ਤੇ ਆਪਣੇ ਲਈ ਮੌਤ ਮੰਗਦਾ ਹੈ, ਪਰ ਉਹਨੂੰ ਮੌਤ ਨਹੀਂ ਆਉਂਦੀ। ਪਿਛਲੇ ਇੱਕ ਸਾਲ ਤੋਂ ਉਹ ਇੱਥੇ ਹੀ ਐਡਮਿਟ ਹੈ। ਉਹਦੇ ਘਰ ਦੇ ਕਦੇ ਵੀ ਇਸ ਨੂੰ ਮਿਲਣ ਲਈ ਨਹੀਂ ਆਏ। ਇਹਦੀ ਇੱਕ ਘਰਵਾਲੀ ਹੈ, ਪਰ ਉਹ ਕਦੀ ਵੀ ਇਹਨੂੰ ਮਿਲਣ ਲਈ ਨਹੀਂ ਆਉਂਦੀ। ਡਾਕਟਰ ਵੀ ਹੈਰਾਨ ਸੀ ਕਿ ਇਹਨੂੰ ਇੰਨੀ ਜ਼ਿਆਦਾ ਸ਼ੂਗਰ ਹੈ, ਬਸ ਮਰਨ ਵਾਲਾ ਹੀ ਹੈ, ਪਰ ਇਹ ਕਦੀ ਮਰਿਆ ਨਹੀਂ। ਇੱਦਾਂ ਹੀ ਤੜਫਦੇ ਤੜਫਦੇ ਨੂੰ ਇੱਕ ਸਾਲ ਹੋ ਗਿਆ, ਪਰ ਇਹ ਠੀਕ ਨਹੀਂ ਹੁੰਦਾ ਤੇ ਨਾ ਹੀ ਇਹਨੂੰ ਮੌਤ ਆਉਂਦੀ ਹੈ। ਇਹ ਬੰਦਾ ਹਰ ਵਕਤ ਰੋਂਦਾ ਰਹਿੰਦਾ ਹੈ। ਉਸ ਵਕਤ ਵੀ ਮੇਰਾ ਪਿਓ ਰੋਂਦੇ ਰੋਂਦੇ ਇਹੀ ਕਹਿ ਰਿਹਾ ਸੀ ਕਿ ਮੈਂ ਬਹੁਤ ਬੁਰਾ ਇਨਸਾਨ ਹਾਂ, ਮੈਂ ਮਨਹੂਸ ਹਾਂ, ਮੇਰੀ ਨੂੰ ਮੇਰੀ ਘਰਵਾਲੀ ਤੇ ਮੇਰੀ ਬੱਚੀ ਦੀ ਬਦਦੁਆ ਲੱਗ ਗਈ, ਮੇਰੀ ਬੱਚੀ ਨੂੰ ਕੋਈ ਬਚਾ ਲਓ। ਮੈਨੂੰ ਉਸ ਤੇ ਤਰਸ ਨਹੀਂ ਆਇਆ। ਮੇਰੀ ਬੱਚੀ ਮੈਨੂੰ ਪਾਪਾ ਪਾਪਾ ਕਹਿ ਕੇ ਰੋਂਦੀ ਰਹੀ, ਮੈਂ ਪਾਪਾ ਦੇ ਕੋਲ ਰਹਿਣਾ, ਪਰ ਮੇਰੀਆਂ ਅੱਖਾਂ ਵਿੱਚ ਲਾਲਚ ਆ ਗਿਆ ਸੀ। ਮੈਨੂੰ ਮੇਰੀ ਘਰਵਾਲੀ ਦੇ ਚੁੱਪ ਕੀਤੇ ਸਬਰ ਨੇ ਮਾਰ ਦਿੱਤਾ। ਦੂਸਰੀ ਘਰਵਾਲੀ ਇੱਕ ਕਰੈਕਟਰਲੈਸ ਔਰਤ ਨਿਕਲੀ। ਉਸ ਲਾਲਚੀ ਔਰਤ ਨੇ ਮੇਰਾ ਘਰ ਆਪਣੇ ਨਾਂ ਕਰਵਾ ਲਿਆ ਤੇ ਦੂਸਰੇ ਬੰਦੇ ਦੇ ਨਾਲ ਭੱਜ ਗਈ। ਮੇਰੀ ਕੁੜੀ ਦੀ ਰੋਣ ਦੀ ਆਵਾਜ਼ ਮੈਨੂੰ ਸੌਣ ਨਹੀਂ ਦਿੰਦੀ। ਕਾਸ਼ ਮੈਨੂੰ ਮੌਤ ਆ ਜਾਵੇ, ਕਾਸ਼ ਮੈਂ ਮਰ ਜਾਵਾਂ, ਮੈਂ ਇਸ ਦਰਦਨਾਕ ਜ਼ਿੰਦਗੀ ਚੋਂ ਆਜ਼ਾਦ ਹੋ ਜਾਵਾਂ, ਪਰ ਮੈਨੂੰ ਮੌਤ ਹੀ ਨਹੀਂ ਆਉਂਦੀ। ਇਹ ਸਭ ਕੁਝ ਸੁਣ ਕੇ ਪਤਾ ਨਹੀਂ ਕਿਉਂ ਮੈਨੂੰ ਥੋੜ੍ਹਾ ਜਿਹਾ ਦੁੱਖ ਨਹੀਂ ਹੋਇਆ। ਉਹ ਬੰਦਾ ਜੋ ਮੇਰਾ ਪਿਓ ਸੀ, ਮੈਨੂੰ ਉਹਦੇ ਤੇ ਕੋਈ ਤਰਸ ਨਹੀਂ ਆ ਰਿਹਾ ਸੀ। ਮੈਂ ਉਸ ਬੰਦੇ ਦੇ ਕੋਲੋਂ ਚਲੀ ਗਈ ਜੋ ਮੇਰੀ ਪਿਓ ਦੀ ਥਾਂ ਰੱਖਦਾ ਸੀ। ਮੈਨੂੰ ਦੇਖ ਕੇ ਉਹ ਕੁਝ ਦੇਰ ਦੇਖਦਾ ਹੀ ਰਹਿ ਗਿਆ। ਮੈਨੂੰ ਕਹਿਣ ਲੱਗਿਆ ਕਿ ਤੂੰ ਕੌਣ ਹੈ? ਮੈਂ ਕਿਹਾ, ਭੁੱਲ ਗਏ ਮੈਨੂੰ? ਮੈਂ ਉਹੀ ਮਨਹੂਸ ਹਾਂ ਜਿਹਦੇ ਹੌਂਕਿਆਂ ਨੇ ਤੈਨੂੰ ਚੈਨ ਨਹੀਂ ਲੈਣ ਦਿੱਤੀ। ਮੇਰੀ ਗੱਲ ਸੁਣ ਕੇ ਮੇਰਾ ਪਿਓ ਹੈਰਾਨੀ ਨਾਲ ਦੇਖਣ ਲੱਗਾ ਤੇ ਇੱਕਦਮ ਰੋਣ ਲੱਗ ਪਿਆ, ਪਰ ਮੇਰੀਆਂ ਅੱਖਾਂ ਪੱਥਰ ਹੋ ਗਈਆਂ ਸੀ। ਉਹਦੀ ਇੰਨੀ ਦਰਦਨਾਕ ਹਾਲਤ ਤੇ ਮੇਰੀਆਂ ਅੱਖਾਂ ਵਿੱਚ ਇੱਕ ਵੀ ਹੰਝੂ ਨਹੀਂ ਨਿਕਲਿਆ ਸੀ। ਉਹ ਮੇਰੇ ਸਾਹਮਣੇ ਹੱਥ ਜੋੜ ਕੇ ਕਹਿਣ ਲੱਗਾ, ਮੈਨੂੰ ਮਾਫ਼ ਕਰ ਦੇ, ਤੇਰੀ ਮਾਫ਼ੀ ਦੇ ਨਾਲ ਸ਼ਾਇਦ ਮੈਨੂੰ ਮੌਤ ਆ ਜਾਵੇ, ਮੇਰੀ ਤਕਲੀਫ਼ ਕੁਝ ਘੱਟ ਹੋ ਜਾਵੇ, ਜੇ ਤੂੰ ਮੈਨੂੰ ਇੱਕ ਵਾਰ ਮਾਫ਼ ਕਰ ਦੇਵੇ। ਤਾਂ ਮੈਂ ਉਹਦੇ ਬੇਵਸ ਚਿਹਰੇ ਨੂੰ ਦੇਖਾ ਤਾਂ ਮੈਂ ਆਪਣੇ ਆਪ ਨੂੰ ਕਿਹਾ, ਰੱਬ ਤੇਰੀ ਉਮਰ ਨੂੰ ਹੋਰ ਵੀ ਲੰਮਾ ਕਰੇ, ਤੂੰ ਰੋਜ਼ ਇੰਨੀਆਂ ਤਕਲੀਫਾਂ ਵਿੱਚੋਂ ਲੰਘੇ। ਇਹ ਕਹਿ ਕੇ ਮੈਂ ਉੱਥੋਂ ਵਾਪਸ ਆ ਗਈ। ਉਹ ਮੇਰੇ ਪਿੱਛੇ ਮੈਨੂੰ ਆਵਾਜ਼ਾਂ ਮਾਰਦਾ ਰਿਹਾ, ਪਰ ਮੈਂ ਵੀ ਉਸ ਤੋਂ ਜ਼ਿਆਦਾ ਤਕਲੀਫ ਤੇ ਦਰਦ ਸਹਿਆ ਸੀ। ਮੇਰੀਆਂ ਰਗਾਂ ਵਿੱਚ ਵੀ ਆਪਣੇ ਇਸ ਜ਼ਾਲਮ ਪਿਓ ਦਾ ਹੀ ਖੂਨ ਦੌੜ ਰਿਹਾ ਸੀ। ਮੈਂ ਉਸ ਹਸਪਤਾਲ ਤੋਂ ਨਿਕਲ ਆਈ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਰੀਨਾ ਆਪਣੇ ਪਿਓ ਨੂੰ ਮਾਫ ਕਰ ਦੇਵੇ, ਜਿਹਦੇ ਨਾਲ ਉਹਦਾ ਪਿਓ ਦਰਦ ਭਰੀ ਜ਼ਿੰਦਗੀ ਤੋਂ ਛੁਟਕਾਰਾ ਪਾ ਸਕੇ, ਜਾਂ ਉਹਨੂੰ ਇੱਦਾਂ ਹੀ ਤੜਫਣ ਲਈ ਛੱਡ ਦੇਵੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਹਾਂਜੀ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਕਹਾਣੀ ਰਾਹੀਂ।